ਬੀਤੀ ਰਾਤ ਦਸੂਹਾ ਦੇ ਅੱਡਾ ਗਰਨਾ ਸਾਹਿਬ ਨੇੜੇ ਘੁੰਮਣ ਪੈਟਰੋਲ ਪੰਪ ਤੇ ਤਿੰਨ ਅਣਪਛਾਤੇ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਸੋਲਾਂ ਹਜ਼ਾਰ ਰੁਪਏ ਦੀ ਨਕਦੀ ਲੁੱਟ ਲਈ ਅਤੇ ਉੱਥੋਂ ਫਰਾਰ ਹੋ ਗਏ। ਇਹ ਸਾਰੀ ਘਟਨਾ ਪੰਪ ਤੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਜਾਣਕਾਰੀ ਦਿੰਦਿਆਂ ਕਰਿੰਦੇ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਬੀਤੀ ਸ਼ਾਮ ਸਾਢੇ ਸੱਤ ਵਜੇ ਤਿੰਨ ਲੁਟੇਰੇ ਇੱਕ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸਨ ਅਤੇ ਪਿਸਤੌਲ ਕੱਢ ਕੇ ਖੜੀ ਮਾਲਕ ਦੀ ਸਕਾਰਪੀਓ ਕਾਰ ਤੇ ਹਮਲਾ ਕਰ ਦਿੱਤਾ। ਪੰਪ ਤੇ ਗੋਲੀਆਂ ਚਲਾਈਆਂ ਅਤੇ ਦਹਿ- ਦਹਿਸ਼ਤ ਫੈਲਾ ਕੇ ਪੰਪ ਤੇ ਦਫ਼ਤਰ 'ਚ ਦਾਖਲ ਹੋ ਗਏ ਅਤੇ ਸਾਰਿਆਂ ਨੂੰ ਡਰਾ ਧਮਕਾ ਕੇ ਸੋਲਾਂ ਹਜ਼ਾਰ ਰੁਪਏ ਦੇ ਲੁੱਟ ਕੇ ਫਰਾਰ ਹੋ ਗਏ। ਦਸੂਹਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰ ਲਿਆ ਅਤੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ।
ਅਮਰਪਾਲ ਸਿੰਘ ਜੀ, ਕੀ ਵਾਰਦਾਤ ਹੋਈ ਰਾਤ?
ਰਾਤ ਸਾਰਾ ਆਪਣਾ ਮੈਂ ਆਪਣਾ ਸਾਫ ਸੂਫ ਕਰ ਰਿਹਾ ਸੀਗਾ, ਲੁਟੇਰੇ ਆਏ ਆ ਤਿੰਨ ਬਾਈਕ 'ਤੇ। ਉਹਨੇ ਪਹਿਲਾਂ ਮੈਨੇਜਰ ਨੂੰ ਫੜਿਆ, ਉਹਦੇ ਰੂਮ 'ਚ ਗਏ ਆ ਅਤੇ ਉਹ ਤੋਂ ਬਾਅਦ ਮੇਰੇ ਕੋਲ ਜੋ ਕੈਸ਼ ਸੀਗਾ ਸਾਰਾ ਲੁ- ਲੁੱਟ ਕੇ ਲੈ ਗਏ ਆ ਅਤੇ ਉਹਨਾਂ ਕੋਲ ਤਿੰਨਾਂ ਕੋਲ weapon ਸੀਗੇ। ਸਾਡੇ ਬਾਊ ਦੀ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਭੰਨੇ ਹੋਣੀ। ਇੱਕ ਗ੍ਰਾਹਕ ਆਇਆ ਤੇਲ ਤੇਲ ਲੈਣ, ਉਹਦੇ ਉਹਦੇ ਕੋਲ ਲੁੱਟ ਕੇ ਲੈ ਗਏ ਉਹਨੂੰ।
ਕਿਸ ਚੀਜ਼ ਤੇ ਆਏ ਸੀ ਇਹ?
ਤੇ ਉਹ ਬਾਈਕ 'ਤੇ ਸੀਗੇ ਜੀ।
ਇੱਕੋ ਬਾਈਕ ਤੇ?
ਹਾਂਜੀ, ਇੱਕੋ ਬਾਈਕ 'ਤੇ ਤਿੰਨੇ ਜਾਣੇ।
ਕਿੰਨੇ ਫਾਇਰ ਕੀਤੇ ਇਹਨਾਂ ਨੇ ਆ ਕੇ?
ਉਹਨੇ ਇੱਕ ਫੈਰ ਮਾਰਿਆ ਸੀ ਗੱਡੀ 'ਚ, ਗੱਡੀ ਦੇ ਸ਼ੀਸ਼ੇ ਭੰਨੇ ਉਹਨੇ ਫੈਰ ਮਾਰ ਕੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਪੈਟਰੋਲਿੰਗ ਹੋਣੀ ਚਾਹੀਦੀ ਆ ਕਿ ਰਾਤ ਨੂੰ ਚੌਵੀ ਘੰਟੇ ਡਿਊਟੀ ਕਰੀਦੀ ਆ, ਪੰਪ ਖੁੱਲ੍ਹਾ ਰਹਿੰਦਾ ਆ ਕਿ ਅਸੀਂ ਆਪਣੀ ਤਸੱਲੀ ਨਾਲ ਕੰਮ ਕਰ ਸਕੀਏ ਸਕੂਨ ਨਾਲ ਬਹਿ ਕੇ।
ਤੇ ਪੈਟਰੋਲ ਪੰਪ ਤੇ ਇੱਕ ਲੁਟੇਰਿਆਂ ਵੱਲੋਂ ਜਿਹੜੀ ਲੁੱਟ ਦੀ ਵਾਰਦਾਤ ਕੀਤੀ ਗਈ, ਕੀ ਮਾਮਲਾ ਸੀ ਸਰ?
ਇਹ ਸਮਾਂ ਕਰੀਬ ਸੱਤ ਵੱਜ ਕੇ ਪੱਚੀ ਕੁ ਮਿੰਟ ਦਾ ਸੀ। ਸਾਨੂੰ ਫੋਨ ਆਇਆ ਵੀ ਘੁੰਮਣ ਫਿਲਿੰਗ ਸਟੇਸ਼ਨ ਜਿਹੜਾ ਪੈਟਰੋਲ ਪੰਪ ਹੈਗਾ ਬੋਦਲਾ ਨੇੜੇ, ਉੱਥੇ ਕੋਈ ਤਿੰਨ ਵਿਅਕਤੀ ਆਏ ਨੇ ਮੋਟਰਸਾਈਕਲ 'ਤੇ ਅਤੇ ਕੋਈ ਕਰੀਬ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਖੋਹ ਕਰਕੇ ਲੈ ਗਏ ਨੇ। ਮੌਕੇ 'ਤੇ ਪਹੁੰਚੇ ਅਸੀਂ, ਜਾਇਜ਼ਾ ਲਿਆ ਅਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਅਨਨੋਨ ਵਿਅਕਤੀਆਂ ਦੇ। ਜਲਦੀ ਤੋਂ ਜਲਦੀ ਇਹਨਾਂ ਮੁਲਜ਼ਮਾਂ ਨੂੰ ਫੜਿਆ ਜਾਏਗਾ ਅਤੇ ਅਰੈਸਟ ਪਾ ਕੇ ਤਾਂ ਜੇਲ੍ਹ ਭੇਜਿਆ ਜਾਏਗਾ।
ਸਰ, ਅਹ, ਇੱਕ ਪਤਾ ਚੱਲਿਆ ਕਿ ਉਹਨਾਂ ਨੇ ਕੋਈ ਫਾਇਰ ਵਗੈਰਾ ਵੀ ਕੀਤੇ ਆ ਪਿਸਟਲ ਨਾਲ?
ਫੈਰ ਵਾਲੀ ਤਾਂ ਗੱਲ ਇੰਨੀ ਸਾਹਮਣੇ ਨਹੀਂ ਆਈ ਬਹੁਤੀ, ਨਾ ਕੋਈ ਖੋਲ ਮਿਲਿਆ ਅਤੇ ਉੱਦਾਂ ਗੱਡੀ ਦੇ ਸ਼ੀਸ਼ੇ ਭੱਜੇ ਨੇ। ਇੱਕ ਗੱਡੀ ਸੀਗੀ, ਉਹ ਸਕਾਰਪੀਓ ਗੱਡੀ ਸੀ, ਉਹਦੇ ਸ਼ੀਸ਼ੇ ਭੱਜੇ।
ਅਹ, ਪਰ ਜਿਹੜੇ ਕਰਮਚਾਰੀ ਉਹਨਾਂ ਦਾ ਕਹਿਣਾ ਕਿ ਗਨ ਪੁਆਇੰਟ ਕਰਕੇ ਜਿਹੜਾ ਹੈਗਾ ਵੀ ਲੁੱਟਣ ਦਾ ਜਿਹੜਾ ਇਹ ਘਟਨਾ ਵਾਪਰੀ ਹੈ ਜੀ।
ਦੇਖੋ, ਸਾਡੀ ਤਾਂ ਚਲਦੀ ਪਈ ਤਫਤੀਸ਼ ਆ, ਆਪਾਂ ਜੋ ਤਫਤੀਸ਼ ਦੀ ਗੱਲ ਸਾਹਮਣੇ ਆਵੇਗੀ ਉਹਨੂੰ ਲਿਆਵਾਂਗੇ ਮੂਹਰੇ, ਉਹਦੇ ਜੁਰਮ 'ਚ ਵਾਧਾ ਕੀਤਾ ਜਾਵੇਗਾ।
ਬੀਤੀ ਰਾਤ ਦਸੂਹਾ ਦੇ ਅੱਡਾ ਗਰਨਾ।